ਅਸੀਂ ਥੋੜੀ ਜਿਹੀ ਨਾ ਹੁਣ ਡੈਂਟਿੰਗ ਪੈਂਟਿੰਗ ਕਰਾਉਣ ਚੱਲੇ ਆ, ਤੇ ਡੈਂਟਿੰਗ ਪੈਂਟਿੰਗ ਕਰਾ ਕੇ ਤਾਂ ਫਿਰ ਕਰਦੇ ਆ। ਤੂੰ ਕਟਾਉਣੇ ਵਾਲ? ਤੂੰ ਵੀ ਕਟਾਉਣੇ ਆ? ਇਹਦੇ ਲੈ ਦਾੜੀ ਕਟਾਉਣੀ ਆ? ਚਲੋ ਜੀ, ਮਿਲਦੇ ਆ ਤੁਹਾਨੂੰ। ਛੇ ਵੱਜ ਗਏ ਤੇ ਛਪੰਜਾ ਮਿੰਟ ਹੋ ਗਏ ਆ, ਤੇ ਹੁਣ ਥੋੜਾ ਜਿਹਾ ਜਾ ਰਹੇ ਆ ਵੀ ਥੋੜੀ ਕਟਿੰਗ ਕੁਟਿੰਗ ਕਰਾ ਲਈਏ, ਠੀਕ ਹੈ, ਡੈਂਟਿੰਗ ਪੈਂਟਿੰਗ। ਤੇ ਮੌਸਮ ਸੋਹਣਾ ਆ, ਤੇ ਸਵੇਰੇ ਆਪਾਂ ਨਿਕਲਾਂਗੇ ਸਾਢੇ ਛੇ ਸਾਢੇ ਛੇ ਵਜੇ ਅਬੂ ਧਾਬੀ, ਤੇ ਉਸ ਤੋਂ ਬਾਅਦ
ਉੱਥੋਂ ਦਾ ਨਜ਼ਾਰਾ ਦਿਖਾਵਾਂਗੇ ਤੁਹਾਨੂੰ।
ਉਹ ਵੀ ਫਿਰ ਤੁਹਾਨੂੰ ਨਜ਼ਾਰਾ ਉੱਥੇ ਦਿਖਾਵਾਂਗੇ ਕੀ।
ਜੀ ਰੱਬੀ ਭਾ ਆਪਣਾ ਵਾਲ ਕਟਾਉਣ ਆਇਆ ਵਾ। ਇਹ ਆਓ ਜੀ। ਹਾਂਜੀ ਸਰ, ਪਹੁੰਚ ਗਏ ਵਾਲ ਕਟਾਉਣ?
ਹੋਰ
ਠੀਕ ਹੈ, ਕਟਾਓ ਫਿਰ ਵਾਲ ਬ੍ਰਦਰ। ਹੋਰ ਸਰ ਠੀਕ ਹੋ?
ਸਭ ਖੈਰੀਅਤ ਹੈ ਜੀ, ਵਧੀਆ।
ਬੜੀਆ। ਕਟਾਓ ਵਾਲ।
ਕਟਾਉਣੇ ਤੋਂ ਵਾਲ
ਤੂੰ ਕਟਾਉਣੇ ਛੋਟੇ ਵਾਲ? ਠੀਕ ਹੈ, ਆਊਗੀ ਵਾਰੀ, ਅਜੇ ਕਰ ਰਹੇ ਨੇ ਸ਼ੇਵ, ਫਿਰ ਫਿਰ ਇਹਨਾਂ ਦੀ ਵਾਰੀ ਆਊਗੀ ਰੱਬੀ ਦੀ। ਕੀ ਕਟਾਉਣਾ ਕੀ, ਸਾਈਡਾਂ ਕਟਾਉਣੀ, ਕੀ ਕਰਨਾ ਕੀ ਆ?
ਕੱਲੇ ਵਾਲ ਹੀ ਕਟਾਉਣੇ ਮਾੜੇ ਮਾੜੇ।
ਠੀਕ ਹੈ, ਠੀਕ। ਛੋਟੇ ਵਾਲ ਕਟਾਉਣੇ ਆ ਫਿਰ? ਕਿਉਂ ਥੋੜੇ ਕਟਾ ਲਾ, ਦਾੜੀ ਕਟਾ ਲਾ। ਹੈਂ, ਸ਼ੇਵ ਕਰਾ ਦੀ ਤੇਰੀ?
ਨਹੀਂ ਕਟਾਉਣੇ
ਸ਼ੇਵ ਕਰਨੀ, ਸ਼ੇਵ ਕਰਨੀ, ਸ਼ੇਵ
ਦਾੜੀ? ਦਾੜੀ ਕਟਾਉਣੀ ਨਹੀਂ ਕਟਾਉਣੀ?
ਨਹੀਂ ਕਟਾਉਣੀ ਕਹਿੰਦਾ। ਚੱਲ ਰੱਬੀ, ਤੂੰ ਕਟਾਉਣ ਲੱਗਿਆ ਫਿਰ?
ਹੋਰ ਮਾੜਾ ਜਿਹਾ ਕਟਾ ਲਈ ਸਾਡਾ।
ਵਧੀਆ ਵਧੀਆ, ਕਰਾ ਲਾ ਕਰਾ ਲਾ ਟਾਈਮ ਨਾਲ, ਕੱਲ੍ਹ ਨੂੰ ਜਾਣਾ ਵੀ ਅਬੂ ਧਾਬੀ।
ਦਾ- ਦਾੜੀ ਸਹੀ ਆ।
ਸਵੇਰੇ ਸਾਜਰੇ ਨਿਕਲ ਜਾਣਾ ਆਪਾਂ ਟਾਈਮ ਨਾਲੇ, ਠੀਕ ਆ?
ਪੰਜ ਵਜੇ ਨਿਕਲਣਾ, ਅਲਾਰਮ ਲੂਰਮ ਲਾ ਲਿਓ ਭਰਾਵਾ।
ਹਾਂ, ਵਧੀਆ ਵਧੀਆ ਵਧੀਆ, ਠੀਕ ਠਾਕ।
ਤੇ ਹੋਰ
ਕਰਾਓ ਕਰਾਓ ਫਿਰ, ਜਲਦੀ ਕਰਾਓ ਫਿਰ, ਜਾਣਾ ਵੀ ਆ। ਹਨੇਰਾ ਬਹੁਤ ਹੋ ਗਿਆ, ਟਾਈਮ ਬੜਾ ਹੋ ਗਿਆ।
ਠੀਕ। ਹੋਰ ਹੋਰ
ਆ ਹੀ ਗਿਆ ਫਿਰ, ਹਟਿਆ ਨਹੀਂ ਨਾ। ਚੱਲ ਵਧੀਆ ਵਧੀਆ, ਕਟਾਲਾ ਵਾਲ ਵਧੀਆ।
ਲੱਭ ਹੀ ਲਈ ਦੁਕਾਨ ਹੈ ਅਬੂ ਧਾਬੀ ਦੀ।
ਲੱਭੇ ਲਈ ਵੈ ਦੁਕਾਨ, ਕਹਿੰਦਾ ਉਹ ਬਾਈ ਕੋਈ ਜਾਣਾ ਹੈ, ਲੱਭਦਾ ਨਹੀਂ ਪਿਆ ਸੀ ਬਾਈ, ਬੜੀ ਮੁਸ਼ਕਿਲ ਨਾਲ ਲੱਭਿਆ।
ਇਹ ਬਾਈ ਦਾ ਵੀ ਤੂੰ ਚੈਨਲ ਹੈ YouTube,
channel ਤੇ ਹੈ ਬਾਈ ਦਾ YouTube channel.
ਦੱਸੋ ਬਾਈ ਕੀ ਨਾਂ YouTube channel?
ਕੀ ਨਾਮ ਆ ਆਪਣੇ ਚੈਨਲ ਦਾ ਭਰਾ?
Safdar Don,
ਹਾਂਜੀ ਹਾਂਜੀ, ਦੁਬਾਰਾ ਬੋਲੋ।
Safdar Don, Safdar Don.
ਸਬਦਾ ਡੌਨ, ਠੀਕ ਹੈ ਠੀਕ ਹੈ। ਕਰਿਓ ਬਾਈ, ਸਭ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਤੇ ਸ਼ੇਅਰ ਕਰਦੇ ਰਹੋ।
ਤੇ ਇਹਨਾਂ ਦਾ ਰੇਟ ਵੀ ਘੱਟ ਆ ਕਟਿੰਗ ਦਾ, ਓਨਲੀ ਪੰਜ ਦਰਾਮ ਡਿਸਕਾਊਂਟ ਕਰਕੇ।
ਪੰਜ ਦਰਾਮ ਇਹਨਾਂ ਦਾ ਰੇਟ। ਜੀ ਭਰਾ ਆਪਣਾ ਨਵੇਂ ਸਟਾਈਲ ਨਾਲ ਵਾਲ ਕੱਟਦਾ ਵਾ। ਇਹ ਚੱਕ, ਇਹ ਮਰੋੜ ਮਰੋੜ ਕੇ ਚੱਕ।
ਇਹ ਕਿਹੜਾ ਸਟਾਈਲ, ਇਹ ਕੀ ਨਾਮ ਸਟਾਈਲ ਦਾ?
Rough rough hair cutting.
Rough hair cutting.
Okay, ਲਾ ਦੋ ਲਾ ਦੋ, ਕੱਟ ਦੋ ਕੱਟ ਦੋ।
ਹੂੰ
ਮੁੰਡਾ ਕਦੋਂ ਦਾ ਲੱਭ ਰਿਹਾ ਤੁਹਾਨੂੰ, ਮਸਾਂ ਹੀ ਲੱਭੇ ਹੋ ਤੁਸੀਂ।
ਉਹ ਅਸੀਂ ਉੱਪਰ ਦੀ ਘੁੰਮ ਗਏ ਆਏ, ਤੁਹਾਨੂੰ ਕੱਲ ਵੇਖੇ ਜਾਂਦੇ ਇੱਥੋਂ ਦੁਕਾਨ ਚੋਂ ਮਾਰਕੀਟ ਗਏ ਨਾ ਐਵਰੀਡੇ, ਤੇ ਫਿਰ ਦੇਖਿਆ ਭਾਈ ਨੇ ਕਿਹਾ ਵੀ ਅਸੀਂ ਇੱਥੋਂ ਇੱਥੋਂ ਕਟਾਉਣੇ ਕਟਿੰਗ, ਇੱਥੋਂ ਕਟਾਇਆ ਜਾਏ, ਮੁੰਡਾ ਵਧੀਆ ਕੱਟਦਾ ਵਾ।
ਐਵਰੀ ਡੇ ਦੇ ਕੋਲ ਆ ਬ੍ਰਦਰ, ਸਾਹਮਣੇ ਐਵਰੀ ਡੇ ਦੇ ਸਾਹਮਣੇ। ਓਕੇ। ਲੋ ਜੀ, ਬਾਹਰ ਰਵੀ ਹੋ ਗਿਆ ਤਿਆਰ, ਹੁਣ ਬਸ ਚੱਲੇ ਆ, ਜਾ ਕੇ ਬਣਾਈਏ ਮਟਨ ਮੁਟਨ ਤੇ ਖਾਣਾ ਵਾ। ਹੋ ਗਿਆ ਮੁੰਡਾ ਤਿਆਰ ਤੇ।
ਲਓ ਜੀ ਮਿੱਤਰੋ, ਹੁਣ ਸਾਡੀ ਤਿਆਰੀ ਹੈ, ਹੁਣ ਥੋੜਾ ਜਿਹਾ ਸਮਾਨ ਸਮੂਨ ਚੱਕਣ ਚੱਲੇ ਆ।
ਤੇ
ਚੱਲੀਏ ਹੁਣ, ਕੱਲ੍ਹ ਨੂੰ ਅਸੀਂ ਨਿਕਲ ਜਾਣਾ।
ਸਾਡਾ ਇੱਕ ਦਿਨ ਦਾ ਸੀਗਾ ਟੂਰ ਸ਼ਾਰਜਾਹ ਦਾ, ਰਾਤ ਹੁਣ ਇੱਕ ਰਾਤ ਸਾਡੀ ਅਬੂ ਧਾਬੀ ਆ ਹਨਾ,
ਵਾ ਪਰਸੋਂ ਨਿਕਲ ਜਾਣਾ, ਪਰਸੋਂ ਰਾਤ ਨੂੰ
ਤੇ ਪਰਸੋਂ ਰਾਤ ਦੀ ਸਾਡੀ ਫਲਾਈਟ ਆ ਗਾਂਹ ਦੀ, ਉਹ ਤੁਹਾਨੂੰ ਦੱਸਾਂਗੇ ਸਰਪ੍ਰਾਈਜ਼।
ਬਾਪੂ।
ਸਾਲਿਆ ਚਲੋ ਠੀਕ ਹੈ ਜੀ, ਪਤਾ ਨਹੀਂ ਫਰਕਣਾ ਨਹੀਂ।
ਉਧਰੋਂ ਸਟਾਰਟ ਹੁੰਦੀ ਹੈ।
ਮੈਂ ਟਾਈਪਿੰਗ ਕੀਤੀ ਨਾ ਜਦੋਂ, ਤੇ ਉਹ ਐ ਬੈਗ ਜਿਹੜਾ ਦੇ ਦੇ ਤੁਸੀਂ ਤਾਂ ਨਹੀਂ ਕਹਿਣੇ, ਇਦਾਂ ਸੀਗਾ ਸਿਸਟਮ।
ਹਾਂ, ਉਰਦੂ ਚ ਲਿਖ ਰਹੇ
ਹੂੰ ਮਿੱਤਰ ਪਿਆਰਿਓ, ਹੁਣ ਆਪਾਂ ਕਰਤੀ ਆ ਬਾਏ ਬਾਏ ਸ਼ਾਰਜਾਹ ਨੂੰ। ਇੱਕ ਨਾਈਟ ਸੀਗੀ ਤੇ ਤਿੰਨ ਤੋਂ ਚਾਰ ਜਿਹੜੇ ਡੇ ਸੀਗੇ ਸਟਾਰਟਿੰਗ ਸਾਡੇ ਦੁਬਈ ਦੇ ਵਿੱਚ ਸੀਗੇ। ਤੇ ਹੁਣ ਅਸੀਂ ਸਾਡੇ ਸਵੇਰੇ ਮਤਲਬ ਸਾਡੀ ਬੱਸ ਆ ਵੀ ਉਹਨਾਂ ਨੇ ਕਿਹਾ ਵੀ ਮਤਲਬ ਪੌਣੇ ਚਾਰ ਵਜੇ ਤੋਂ ਬੱਸ ਸਟਾਰਟ ਹੋ ਜਾਂਦੀ ਹੈ ਅਬੂ ਧਾਬੀ ਨੂੰ, ਢਾਈ ਘੰਟਾ ਸਫ਼ਰ ਆ, ਪੌਣੇ ਦੋ ਸੌ ਕਿਲੋਮੀਟਰ ਆ।
ਜਾਣਾ ਕੱਲ। ਹਾਂ, ਚਾਲੀ ਮਿੰਟ ਬਾਅਦ ਜਦੋਂ ਮਰਜ਼ੀ।
ਤੇ ਹੋ ਸਕਦਾ ਇੱਕ ਨਾਈਟ ਸਾਡੀ ਦੁਬਈ ਅਬੂ ਧਾਬੀ ਹੈਗੀ ਆ, ਤੇ ਹੋ ਸਕਿਆ ਦੋ ਵੀ ਹੋ ਸਕਦੀਆਂ ਆ।
ਹੂੰ
ਤੇ ਬਾਕੀ ਇਸ ਤੋਂ ਜਿਹੜਾ ਗਾਂਹ ਟੂਰ ਆ, ਹੁਣ ਆਪਾਂ ਭਾਈ ਕਿੱਧਰ ਜਾਣਾ ਹੈ? ਬੱਕਰਾ ਲੈਣਾ
ਲੈ ਦੋਸਤੋ, ਕੀ ਹਾਲ ਚਾਲ? ਆਪਣੇ ਨਾਲ ਆਪਣੇ ਭਾਜੀ, ਤੇ ਅਸੀਂ ਲੈਣ ਜਾ ਰਹੇ ਹਾਂ ਬੱਕਰਾ ਹੁਸ਼ਿਆਰਪੁਰ ਤੋਂ।
ਹੁਸ਼ਿਆਰ ਹੁਸ਼ਿਆਰਪੁਰ ਤੋਂ
ਕੀ ਲੈਣ ਜਾ ਰਹੇ ਆਪਾਂ ਭਾਜੀ?
ਬੱਕਰਾ।
ਬੱਕਰਾ ਬਣਾਉਣਾ ਅੱਜ, ਕਹਿੰਦੇ ਪੂਰਾ ਤੁਹਾਨੂੰ ਖਿਲਾਉਣਾ ਪੂਰਾ ਟੌਪ ਦਾ ਬੱਕਰਾ।
ਕੱਲ ਵੀ ਰਾਤੀ ਪੂਰਾ ਇੰਜੋਇਮੈਂਟ ਕੀਤਾ, ਵਧੀਆ ਕੀਤਾ ਭਾਈ ਨੇ, ਪਾਰਟੀ ਪੂਰਟੀ ਬਹੁਤ ਵਧੀਆ ਕੀਤੀ।
ਹਾਂ, ਇਹ ਭਾਜੀ ਤੁਸੀਂ ਦੇਖਣੀ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਤੁਸੀਂ, ਠੀਕ ਆ? ਕਵਾਂ ਤੇ ਕਵਾਂ ਕੀ।
ਅਸੀਂ ਸਿੱਖ ਰਹੇ ਹਾਂ ਹਲੇ, ਯੂਟਿਊਬਰ ਬਣਨਾ ਅਸੀਂ ਹਲੇ, ਠੀਕ ਹੈ। ਆਪਾਂ ਵੀਡੀਓ ਪਾਈ ਜਾਣੀ ਆ। ਪਹਿਲਾਂ ਜਿਹੜਾ ਚੈਨਲ ਸੀ, ਪਹਿਲਾਂ ਵੀ ਚੈਨਲ ਸੀ ਭਾਈ, ਉਹ ਹੋਇਆ ਨਹੀਂ, ਇੰਪਰੂਵ ਨਹੀਂ ਹੋਇਆ, ਉਹ ਸਾਲ ਹੋ ਗਿਆ ਸੀ। ਤੇ ਕਿਹਨੇ ਕਿਹਾ ਦੁਬਾਰਾ ਨਵਾਂ ਚੈਨਲ ਬਣਾ ਮੁੰਡੇ ਨੇ। ਉਹ ਮੁੰਡਾ ਯਾਰ ਤੋਂ ਦੁਬਈ ਨਾਲ ਆਇਆ ਸੀਗਾ, ਉਹ ਕਹਿੰਦਾ ਦੁਬਾਰਾ, ਹਾਂ ਕਹਿੰਦਾ ਦੁਬਾਰਾ ਤੁਸੀਂ ਕੀਤਾ ਸਬਸਕ੍ਰਾਈਬ।
ਤੂੰ ਵੀਡੀਓ ਭੇਜੀ ਸੀ ਮੈਂ ਆਪਣੇ ਵੀ
ਤੇ ਹੁਣ ਅਸੀਂ ਆ ਗਏ ਹਾਂ ਜੀ, ਇੱਥੇ ਪੈਂਦੀ ਆ ਮਾਰਕੀਟ, ਤੇ ਉਹਦੇ ਵਿੱਚ ਆਹ ਮੁੰਡਾ ਬਹੁਤ ਸ਼ੌਕੀਨ ਹੈ ਜੀ ਆਪਾਂ ਮਟਨ ਮਟਨ ਦਾ ਜੀ।
ਮਟਨ। ਹੂੰ
ਆਪਾਂ ਚਲੋ ਖਾਂਦੇ ਨਹੀਂ ਨੌਨ ਵੈਜ ਯਾਰ, ਇਹੀ ਖਾਣਗੇ।
ਦਿਖਾਣਾ ਹੱਡੀ ਹੈ, ਚਾਂਪਾ ਹੈ। ਇਹ ਵੀਹ। ਨਾ ਨਾ
ਆ ਆ ਰੇਟ ਲਿਖਿਆ ਨਾ ਵੀ ਇੰਡੀਆ ਦਾ ਕੀ ਕਿੰਨਾ ਰੇਟ ਨਾ, ਇੰਡੀਆ ਛਿਆਲੀ ਦਰਾਮ ਨਾ।
ਹਾਂ, ਇੰਡੀਆ ਦਾ ਛਿਆਲੀ। ਹਾਂ, ਆਪ ਪਾਕਿਸਤਾਨ ਦਾ ਚੁਤਾਲੀ।
ਆਹ ਕਿਹੜਾ ਝੰਡਾ ਗੱਬੇ ਆਹ ਵਾਲਾ ਇਥੋਪੀਆ, ਇਹ ਇਥੋਪੀਆ ਤੇ ਆਹ ਹੈਗਾ ਪਾਕਿਸਤਾਨ।
ਇਹ ਥੱਪੀ ਹੈ।
ਸਹੀ ਆ। ਚਲੋ ਵੀ ਬੰਟੀ ਤਿਆਰ ਹੋ ਰਿਹਾ ਸਮਾਨ ਤੇਰਾ।
ਮੇਰਾ ਸਮਾਨ
ਹਾਂ ਆ ਲੈ ਆਏ ਭਾਜੀ, ਘੁਮਾਉਣ ਡਿਆ ਸਾਨੂੰ ਪੂਰਾ। ਦੇਖਿਓ ਭਾਈ ਮਾੜਾ ਇਹਨੂੰ ਐ ਐਨ ਕਰਕੇ ਉਹਦਾ ਕਰੋ ਫਿਰ ਪਹਿਲਾਂ ਕੀਤਾ ਸੀ ਉਂਗਲਾਂ ਨਾਲ। ਹਾਂ ਲੈ ਬੰਟੀ, ਦਸ ਮਿੰਟ ਟਾਈਮ ਦਿੱਤਾ ਉਹਨਾਂ ਨੇ, ਦਸ ਮਿੰਟ ਤੱਕ ਕਹਿੰਦਾ ਲੈ ਜਾਓ ਆ ਕੇ। ਤੇ ਹੁਣ ਇੰਨਾ ਚਿਰ ਹੋਰ ਕੋਈ ਦੇ ਲੈਣੇ ਜਾਂ ਕੋਈ ਨਾ ਕੋਈ ਐਟਮ ਵੇਖ ਲਓ।
ਬੱਕਰਾ ਮੰਨਦਾ ਨਹੀਂ ਪਿਆ ਕਹਿੰਦਾ।
ਮੰਨ ਗਿਆ, ਮੰਨ ਗਿਆ।
ਬੱਕਰਾ ਕਹਿੰਦਾ ਦਸ ਮਿੰਟ ਤੱਕ ਮੰਨੂਗਾ।
ਤੇ ਉਹਨਾਂ ਚਿਰ ਕੁਝ ਹੋਰ ਦੇਖ ਲਈਏ, ਕੋਈ ਜਿਹੜੀ ਸਮਾਨ ਦੀ ਚੀਜ਼ ਲੋੜ ਆ।
ਟਮਾਟਰ ਲੈਣੇ ਨੇ।
ਟਮਾਟਰ ਦੇ ਲਓ ਭਾਜੀ, ਜਿੰਨਾ ਜਿੰਨੀ ਕੁ ਬੰਦਾ ਲੋੜ ਆ ਉਨੀ ਬੰਦਾ ਪਾ ਲਵੇ ਨਾ।
ਹੂੰ, ਚੱਲ ਇੱਕ ਲੈ ਲਾ, ਇੱਕੋ ਹੀ ਮਿਲ।
ਹਾਂ ਸਹੀ ਆ।
ਹਾਂ ਵੀ ਰੱਬੀ, ਇੱਥੇ ਅੰਬ ਲੈਣ ਆਇਆ।
ਹੂੰ
ਇਹਨੂੰ ਕੀ ਕਹਿੰਦੇ ਆ? ਕਹਿੰਦਾ ਕੀਨੂ, ਕਹਿੰਦਾ ਕੀਨੂ, ਕਹਿੰਦਾ ਇਹਨੂੰ। ਮੁੰਡਾ ਸਬਜ਼ੀ ਲੈਣ ਆਇਆ। ਲੈ ਬਈ ਲੈ, ਸਬਜ਼ੀ ਲੈ ਲੈ। ਗੋਭੀ ਲੈਣੀ ਹੈ, ਕੀ ਲੈਣਾ?
ਇਹ ਤੁਹਾਡਾ ਹੀ ਸਮਾਨ ਤਿਆਰ ਹੋ ਰਿਹਾ ਵਾ, ਠੀਕ ਆ।
ਹਾਂ, ਆ ਤੇਲੇ ਘਈਆ ਰੱਖਿਆ,
ਆ ਸਾਰਾ ਤੁਹਾਡੇ ਸਮਾਨ ਤਿਆਰ ਹੋ ਰਿਹਾ, ਆਪਾਂ ਤਾਂ ਖਾਂਦੇ ਨਹੀਂ ਯਾਰ ਨੋਨ ਵੈਜ, ਸਿੱਧੀ ਗੱਲ।
ਘਈਆ ਬਣਾਉਣਾ ਤੇਲੇ ਆ ਤੇ ਕਿੰਨਾ ਵਧੀਆ ਤੇ ਟੋਪ ਦਾ ਘਈਆ।
ਹੋਰ ਦੇ ਲਾ ਕੋਈ ਆਈਟਮ ਲੈਣੀ ਤਾਂ।
ਦੇਖ ਲੈ, ਕੋਈ ਆਂਡਾ ਅੰਡਾ ਉਂਡਾ ਤਾਂ ਖਾ ਲੇਗਾ।
ਨਾ ਨਾ, ਕੋਈ ਆਂਡਾ ਨਹੀਂ, ਕੋਈ ਮੀਟ ਨਹੀਂ, ਕੋਈ ਮੱਛੀ ਨਹੀਂ।
ਠੀਕ ਹੈ,
ਆਪਾਂ ਹੈਗੇ ਯਾਰ ਵੈਜੀਟੇਰੀਅਨ, ਵੈਜ, ਸ਼ੁੱਧ ਵੈਸ਼ਨੂੰ, ਛੱਡਤਾ ਸਾਰਾ ਕੁਝ।
ਸੁੱਧ ਵੈਸ਼ਨੂੰ। ਚਲੋ ਵਧੀਆ ਵਧੀਆ।
ਤੁਸੀਂ ਖਾਓ, ਤੁਹਾਡੇ ਨਾਲ ਆ ਘੁੰਮਣ ਡਿਆ ਤੇ ਵੀਡੀਓ ਤੁਹਾਡੀ ਬਣ ਰਹੀ ਆ, ਪਾਉਣ ਡਿਆ, ਇਹ 'ਚ ਕਿਹੜੀ ਗੱਲ ਆ? ਪਾਉਣ ਨਾਲ ਕਿਹੜਾ ਕੁਛ ਹੋਣਾ।
ਠੀਕ ਹੈ, ਹਾਂ ਹਾਂ ਹਾਂ, ਠੀਕ ਹੈ ਠੀਕ ਹੈ।
ਆਪਾਂ ਹੈਗੇ ਆ ਆ ਫਰੂਟ ਦੇ ਗਾਹਕ, ਜਿਹਦਾ ਆਹ ਲੈ ਆਹ ਲੈ ਲਿਆ ਮਤਲਬ
ਅੱਛਾ, ਬਟਰ ਵਾਟਰਮੇਲਨ।
ਖਰਬੂਜਾ।
ਠੀਕ, ਹੁਣ ਤੇਰਾ ਕੀ ਰਹਿ ਗਿਆ ਰੱਬੀ?
ਆਪਾਂ ਹੈਗੇ ਆ ਆਹ ਚੀਜ਼ਾਂ ਦੇ ਸ਼ੌਕੀਨ ਨਾਰਮਲ।
ਅੱਛਾ, ਸੋਡਾ, ਓਨਲੀ ਸੋਡਾ। ਠੀਕ ਹੈ।
ਆਹ ਲੈ ਲੈ, ਕਿੰਨੂ ਲੈ ਲੈਣੇ।
ਹੈਂ?
ਇਹਨੂੰ ਕਹਿੰਦੇ ਆ,
ਕਿੰਨੂ
ਇਹਨੂੰ ਕੀ ਕਹਿੰਦੇ ਆ?
ਕਿੰਨੂ
ਉਹ ਇਹਨੂੰ ਭਰਾਵਾ
ਕਿੰਨੂ
ਆਹ ਜਿਹੜੇ ਪਏ ਸਾਰੇ ਪੀਸ,
ਕਿੰਨੂ ਕਹਿੰਦੇ ਆ, ਸੰਤਰਾ ਕਹਿੰਦੇ ਆ।
ਤੈਨੂੰ ਪਤਾ ਹੀ ਨਹੀਂ ਭਾਵੇਂ ਦੁਬਈ ਆ ਗਿਆ ਪੰਜ ਦਿਨ, ਨਾ ਹੀ ਭੁੱਲ ਗਿਆ ਤੂੰ।
ਫਿਸ਼
ਚੱਕੋ ਜੀ ਮੱਛੀ।
ਆ ਲੋ, ਕੇਕੜੇ। ਨਹੀਂ, ਇਹ ਵੀ ਫਿਸ਼ ਹੀ ਆ।
ਉੱਥੇ ਗਏ ਸੀ ਜਦੋਂ ਅਹ ਆਪਣੇ ਅਹ ਕਿੱਥੇ ਗਏ ਸੀ ਆਪਾਂ? ਉਹ
ਰਾਜਸਥਾਨ ਨੇ ਕੀ
ਸ਼ਿਪ ਤੇ
ਹਾਂ ਆ ਗਏ।
ਇਹ ਨਹੀਂ, ਇਹ ਠੀਕ ਹੈ।
ਇਹ ਉਹ ਮਤਲਬ ਹੋਰ ਆ ਕਿਸੇ ਹੋਰ ਕੀ ਕਹਿੰਦਾ।
ਕੇਕੜੇ।
ਜਸ਼ਨ ਵੀ ਕਰਨ ਦਾ ਪੂਰੀ ਜੋਰਾ ਸ਼ੋਰਾਂ ਨਾਲ ਸ਼ੋਪਿੰਗ। ਫੜ ਕੇ ਰੱਖ ਸਮਾਨ, ਡਿੱਗਣਾ ਨਹੀਂ। ਸਹੀ ਰਹੀ ਰਾ। ਆਇਆ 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 ਭਰਾ। ਆ ਕਿੱਦਾਂ ਦੇ ਨੱਪੀਆਂ ਮੱਛੀਆਂ ਹੈ।
Karnataka, Saudi, south India.
ਇਹ ਵੀ ਅਲੱਗ-ਅਲੱਗ ਭਾਈ ਕੰਟਰੀ ਦੀ ਹੋਣੀ ਨਾ ਮੱਛੀਆਂ।
ਇਹ ਸਾਈਜ਼ ਵੀ ਅਲੱਗ ਹੁੰਦੇ।
ਹੂੰ ਦੇਖ ਲਓ ਪੂਰਾ ਮਤਲਬ ਐ ਬਰ ਆਈਸੀ ਕੀਤੀ ਹੈ ਨਾ, ਐ ਠੰਡਾ।
ਥੱਲੇ ਫਰਿੱਜ ਹੈ ਨਾ ਇਹਦੇ, ਇਹਨਾਂ ਨੇ ਆਈ ਰਹਿਣੀ ਹੈ, ਕਿਹੜਾ ਆਈਸਕ੍ਰੀਮ ਕਰਨੀ ਹੈ।
ਹੂੰ
ਇਹ ਆਈਸ ਪਾਉਂਦੇ ਤੇ ਬਾਰ ਬਾਰ
ਚਲੋ ਸਹੀ ਆ।
ਇਹ ਚੱਕ ਕੇ ਪੈਕੇਜ ਬੜਾ ਮਿਲਣਾ।
ਆਹੋ।
ਨਾਲ ਦੀ ਨਾਲ।
ਲਓ ਵੀ ਮਿੱਤਰੋ, ਸ਼ਾਪਿੰਗ ਤਾਂ ਹੋ ਗਈ ਆ ਤੇ ਹੁਣ ਸਾਡਾ ਜਿਹੜਾ ਮਟਨ ਸੀਗਾ ਉਹ ਤਿਆਰ ਹੋ ਗਿਆ ਤੇ ਹੁਣ ਮਟਨ ਲੈ ਕੇ ਤੇ ਹੁਣ ਚੱਲਦੇ ਆ।
ਜੇਬਾ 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 ਪਰ ਝੀਂਗੇ
ਆ ਵੀ ਫਿਸ਼ ਆ, ਏਦਾਂ ਹੀ ਖਾ ਲੈਂਦੇ ਆ ਫਿਸ਼।
ਇਹ ਕੀ ਉਹਨਾਂ ਸਿਖਾਈ ਆ
ਇਹ ਲਸਣ ਦੇ ਵਾਂਗ
ਏਦਾਂ ਹੀ ਖਾਂਦੇ
ਇਦਾਂ ਹੀ?
ਹੁੰਦੀ ਹੈ, ਏਦਾਂ ਹੀ ਖਾ ਲੈਂਦੇ ਆ।
ਠੀਕ ਆ। ਓਏ ਭਰਾਵਾ, ਅਸੀਂ ਨਹੀਂ ਖਾਣੇ, ਅਸੀਂ ਦੂਰ ਆ ਇਹਨਾਂ ਚੀਜ਼ਾਂ ਤੋਂ। ਠੀਕ ਆ। ਤੇ ਮੈਂ ਆਪਣੇ ਅਹ, ਜਿਹੜੇ ਜਿੰਨੇ ਮੇਰੇ YouTube subscriber, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਭਾਈ ਮੈਂ ਨਹੀਂ ਕੁਝ ਖਾਣਾ, ਸਿਰਫ ਮੈਂ ਨਾਲ ਨਾਲ ਸ਼ੋਪਿੰਗ ਕਰਨ ਆਇਆ। ਲਓ ਜੀ ਮਿੱਤਰੋ, ਕਿਹੜੀ ਆ ਇਹ?
ਆਹ ਤੂੰ ਖਾਂ
ਹੈਗੀ ਤਰ ਤਰ ਚੁਤਾਲੀ ਦਰਾਮ ਦੀ,
ਕਿਹੜਾ ਇਹ ਹੈਗੀ ਉਹ।
ਚੁਤਾਲੀ ਦਰਾਮ ਦੀ।
ਉਹ ਸਮਾਨ
ਹੁਣ ਕੀ ਲੈਣਾ ਹੋਰ? ਭਾਵੇਂ ਉਹ ਜਰਾ ਹੋਟਲ ਆ ਗਏ, ਬੰਦੇ ਆਏ ਹੀ ਨਹੀਂ ਯਾਰ, ਕੰਬਲ ਕੁੰਬਲ ਲੈ ਕੇ ਚਲ ਗਏ ਹੈ।
ਮੁੜ ਕੇ
ਨਹੀਂ, ਉਹਦਾ ਫੋਨ ਕਰਾ ਦਾਂਗੇ ਨਾ ਭਾਜੀ ਤੋਂ।
ਰੂਮ ਤੱਕ
ਉਹਨਾਂ ਦੱਸਣਾ ਦੱਸਣਾ ਪੈਣਾ ਨਾ।
ਇਹ ਕੀ ਸਿਸਟਮ ਆ?
ਨਾਲੇ ਹੋਮ ਸੇ
ਹਾਂ,
ਐਕਸੀਡੈਂਟ ਬਲੌਗਰ ਦਾ।
ਨਾਲ ਦੋ ਵਾਰ ਕੱਢਦੇ ਉੱਦਾਂ ਹੀ।
ਨਾਲ ਹੀ ਇੰਡੀਆ 'ਚ ਖਬਰ ਮਸ਼ਹੂਰ ਵਲੋਗਰ ਵਲੋਗਰ
ਤੂੰ ਇਹ ਵੀ ਦੇਖ, ਤੂੰ ਇਹ ਵੀ ਦੇਖ, ਹੱਸਦਾ ਮੈਂ ਕਹਿੰਦਾ ਬੰਦੇ ਦੇ ਕਿੰਨੇ ਵਧੀਆ ਆਪਣੇ ਕੰਬਲ ਲਾ ਲਿਆ ਹੋਊਗਾ।
ਆਹ ਦੇਖ ਲੈ, ਅਸੀਂ ਆਪਣੇ ਕੰਬਲ ਨਾਲ ਚੱਕ ਕੇ ਜਾਣੇ ਆ।
ਇੰਡੀਆ ਦੇ ਕੰਬਲ।
ਤੇ ਖਬਰ ਇੰਡੀਆ 'ਚ ਖਬਰ ਨਹੀਂ, ਮਸ਼ਹੂਰ ਮਸ਼ਹੂਰ ਵਲੋਗਰ ਰੱਬੀ ਲਿੱਦੜਾਂ ਵਾਲਾ ਫੱਟਰ,
ਜਾਣਾ ਜਾਣਾ ਕਿੱਧਰ ਆਪਾਂ? ਸਿੱਧਾ ਜਾਣਾ। ਫਟਰ
ਯੂਰਪ ਜਾਣ ਤੋਂ ਪਹਿਲਾਂ ਫੱਟਰ ਹੋਇਆ।
ਯੋ ਯੋ
ਟੰਗ ਕਹਿੰਦੇ ਦੂਜੀ ਲਾਉਣੀ ਆ ਬੱਕਰੇ ਦੀ।
ਆ ਭਾਜੀ ਬਣਾਉਣਗੇ ਬਟਨ, ਕਹਿੰਦਾ ਚਰਚੇ ਇਹਨਾਂ ਦਾ ਬਟਨ ਬੜਾ ਜ਼ਿਆਦਾ ਤੁਹਾਨੂੰ ਦੇ। ਕਿਉਂ ਭਾਈ ਦੱਸੋ?
ਉਹ ਯਾਰ ਚੀਜ਼ ਹੈ
ਉਹ ਹੈ ਕੀ ਰਹਿ ਗਿਆ?
ਕਿਵੇਂ ਬਣਾਉਣੇ ਆ ਤੁਸੀਂ ਦੱਸੋ।
ਛੱਲੀ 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 ਚਲੋ ਉੱਥੇ ਫੜ ਲੈਂਦਾ।
ਛੱਲੀ ਰਹਿ ਗਈ ਯਾਰ।
ਛੱਲੀ ਇੱਥੇ ਹੈ ਵੀ ਨਹੀਂ ਸੀ,
ਹੈਂ
ਇੱਥੇ ਨਹੀਂ ਸੇ ਉੱਧਰ ਹੈ
ਆ ਬੋਲ ਬਈ ਕੁਛ।
ਛੱਲੀ ਇੱਥੇ ਹੈ ਵੀ ਨਹੀਂ ਸੀਗੀ।
ਅੱਛਾ,
ਛੱਲੀ ਪਾ ਕੇ ਬਣਾਉਣਾ ਭਾਜੀ ਨੇ, ਤੁਹਾਨੂੰ ਦਿਖਾਵਾਂਗੇ ਲਾਈਵ ਕਿੱਦਾਂ ਬਣਦਾ ਵਾ ਸਾਰਾ।
ਦਿਖਾ ਦਿਆਂਗੇ ਮਾੜੀ ਵੀਡੀਓ ਵੀ ਵਿੱਚ ਪਾ ਦਿਆਂਗੇ ਉੱਥੇ ਕੀ ਹੋਣ ਲੱਗਾ ਆ।
ਹਾਂ,
ਠੀਕ ਆ, ਬਾਕੀ ਹੁਣ
ਠੋਕਰ ਨਾ ਲੱਗ ਜੇ।
ਛੱਲੀ ਰਹਿ ਗਈ ਆ ਤੇ ਹੁਣ ਥੋੜਾ ਜਾ ਰਹੇ ਆ ਤੇ ਬਾਕੀ ਤੁਹਾਨੂੰ ਜਾ ਕੇ ਘਰੇ ਮਿਲਦੇ ਆ। ਆ ਯਾਰ ਜਦੋਂ ਮੀਂਹ ਪਿਆ ਸੀ ਨਾ ਦੁਬਈ ਦੇ ਵਿੱਚ, ਉਹਦੇ ਕਰਕੇ ਪ੍ਰੋਬਲਮ ਆ ਗਈ ਆ। ਇਸ ਕਰਕੇ ਅਸੀਂ ਥੋੜਾ ਜਿਹਾ ਵਲੌਗ ਜਿਹੜਾ ਨਾ ਬੜੇ ਧਿਆਨ ਨਾਲ ਵੇਖ ਕੇ ਬਣਾਉਂਦੇ ਆ।
ਮੈਂ ਜੂਨ ਲਾਤੇ
ਕੰਮ ਚੱਲ ਰਿਹਾ ਕੰਸਟਰਕਸ਼ਨ ਦਾ।
ਮਿਸਤਰੀ ਚਾਹੀਦੇ ਸਾਨੂੰ ਇੰਡੀਆ ਤੋਂ,
ਕੀ ਚਾਹੀਦੇ ਆ?
ਮਿਸਤਰੀ ਚਾਹੀਦੇ, ਮਿਸਤਰੀ ਵੀਜ਼ਾ ਫ੍ਰੀ।
ਮਿਸਤਰੀ ਚਾਹੀਦੇ ਕਹਿੰਦੇ ਸਾਨੂੰ ਇੰਡੀਆ ਦੇ, ਵੀਜ਼ਾ ਫ੍ਰੀ ਹੈ। ਸਾਡੀ ਨਾ ਇੱਕ ਆਈਟਮ ਰਹਿ ਗਈ ਸੀਗੀ, ਕੋਰਨ, ਜਿਹਨੂੰ ਪੰਜਾਬੀ 'ਚ ਕਹਿੰਦੇ ਛੱਲੀ। ਅੱਛਾ, ਉਹ ਅਸੀਂ ਆਏ ਆ ਲੈਣ। ਇਹ ਉਹਦੇ ਵਿੱਚ ਪੈਂਦੀ ਆ,
ਬਟਰ ਚ ਬਣੀ ਹੈ, ਬਹੁਤ ਵਧੀਆ ਬਣੀ ਹੈ। ਥੋੜੀ ਸਹੀ ਹੈ। ਆਹ ਸਿੱਖਦਾ ਵੀ
ਦੇਖ ਲਓ ਜਿਹੜਾ।
ਉਹ ਬਿਲਕੁਲ ਥੋੜੀ ਪੱਕੀ ਚਾਹੀਦੀ ਨਾ।
ਕਿੰਨੇ ਪੀਸ ਲੈਣੇ?
ਇੱਕ ਇੱਕ ਬਹੁਤ ਦੋ।
ਤੁਹਾਨੂੰ ਪਤਾ, ਮੈਨੂੰ ਤਾਂ ਹੁਣ ਨੌਲੇਜ ਨਹੀਂ।
ਤੂੰ ਤਾਂ ਖਾਣੇ ਨੇ ਨਾ ਮਟਨ ਵਾਲੇ।
ਹੂੰ, ਇੱਕੋ ਬਹੁਤ ਹੈ ਫਿਰ, ਇੱਕ ਹੀ ਬਹੁਤ ਆ।
ਅੰਗੂਰ ਲੈ ਲਈ।
ਆ ਟੱਕਰਿਆ ਵਿਚਾਰਾ ਤੇ ਆਪਣੇ ਆਪ ਨੂੰ ਦੱਸ ਰਿਹਾ ਮੈਂ ਮਤਲਬ ਲੁਧਿਆਣੇ ਦਾ, ਤੇ ਬਹੁਤ ਵਿਚਾਰਾ ਮਿਹਨਤ ਕਰਦਾ ਇੱਥੇ, ਵਿਚਾਰਾ ਸੌ ਸੋ ਜਾਂਦਾ ਵਾ। ਠੀਕ ਹੈ। ਹਾਂਜੀ ਭਾਈ, ਕਿੱਥੋਂ ਆਏ? ਲੁਧਿਆਣੇ ਤੋਂ ਤੁਸੀਂ?
ਝੋਲਿਆ ਤੋਂ, ਝੋਲਿਆ।
ਝੋਲੇ ਵਾਲਾ, ਝੋਲੇ ਵਾਲਾ ਬੰਦਾ ਲੁਧਿਆਣੇ ਲਾਗੇ, ਤੇ ਵਿਚਾਰਾ ਦੇਖ ਲਾ ਕਿੰਨੀ ਮਿਹਨਤ ਕਰਦੇ ਹੈ।
ਬਹੁਤ ਮਿਹਨਤ ਕਰਦੇ ਆ। ਵੇਚਦਾ ਵੀਰੇ ਆ ਪੰਜਾਹ ਰੁਪਏ ਦਾ,
ਇੱਥੇ ਕੰਬਲ ਇੱਕ ਇਹਨਾਂ ਨੇ ਥੱਲੇ ਵਿਛਾ ਲੈਣਾ ਤੇ ਇੱਕ ਨੇ ਉੱਪਰ ਲੈ ਲੈਣਾ।
ਪੰਜਾਹ ਰੁਪਏ ਦਾ ਵੀਰੇ, ਪੰਜਾਹ ਦਰਾਮ
ਇਹ ਪੰਜਾਹ ਰੁਪਏ ਦਾ, ਪੰਜਾਹ ਦਰਾਮ, ਠੀਕ ਹੈ, ਠੀਕ ਹੈ।
ਵੇਚ ਰਿਹਾ ਮੈਂ ਇੱਥੇ।
ਵੀਹ ਦਰਾਮ ਲੈ ਲਓ ਯਾਰ, ਵੀਹ ਦਰਾਮ।
ਨਹੀਂ, ਲੈ ਲਓ, ਲੈ ਲਓ।
ਚਲੋ ਵੀਹ ਦਰਾਮ ਚ ਦੇਤਾ ਮੁੰਡੇ ਨੇ। ਚਲੋ ਠੀਕ ਆ ਭਾਜੀ, ਮਿਲਦੇ ਆ।
ਓਕੇ ਭਾਈ।
ਮੈਂ ਆ ਦਿੰਦਾ, ਸੇਵਾ ਕਰਦਾ।
ਹਾਂ ਹਾਂ,
ਅਸੀਂ
ਹਾਂ, ਮੇਰੇ ਲਈ ਭਾਜੀ ਲੈ ਕੇ ਆਇਆ ਸਮਾਨ।
ਚੱਲ ਲੈ, ਚੱਲ ਨਜ਼ਾਰੇ ਲੱਗੇ ਹੈ। ਬੜੀ ਤੇਰੀ ਕਿਸਮਤ ਚੰਗੀ ਅੱਜ ਦੇ ਲੈ, ਤੇਰੀ ਬੜੀ ਕਿਸਮਤ ਚੰਗੀ ਆ।
ਇਹ ਨਾ ਭਾਈ ਸਾਲਿਆ ਐ ਜਦੋਂ
ਮਿਹਨਤ ਕਰਦੇ ਯਾਰ, ਆਹ ਵੀ ਮੁੰਡਾ ਬਹੁਤ ਮਿਹਨਤ ਕਰਨ ਡਿਆ।
ਉਹ ਅੱਜ ਗਿਆ ਸੀ ਮੈਂ।
ਹੁਣ
ਦੋ ਕੰਬ ਦੋ ਕੰਬਲ ਮਿਲੇ ਆਪਾਂ ਨੂੰ।
ਯਾਰ ਹੁਣ ਕਾਹਤੋਂ ਪਿੱਛੇ ਪਿੱਛੇ ਆਉਣੇ? ਮਿਲ ਤਾਂ ਗਿਆ ਸਮਾਨ ਤੈਨੂੰ।
ਨਹੀਂ ਭਾਜੀ, ਤੁਹਾਡੇ ਨਾਲ ਹੀ ਰਹਿਣਾ।
ਮੁੰਡਾ ਮਿਲਿਆ, ਕਹਿੰਦਾ ਸਾਡੇ ਨਾਲ ਹੀ ਰਹਿਣਾ। ਚੱਲ ਕੋਈ ਨਹੀਂ, ਆਇਆ ਯਾਰ। ਹੋਰ
ਘੈਂਟ ਆ ਗੱਲਬਾਤ।
ਠੀਕ ਠਾਕ ਉੱਕਰ ਪੋੜਿਆ
ਹੋਰ
ਆ। ਸਾਡੇ ਭਾਜੀ ਦੁਬਈ ਤੋਂ ਸੇਵਾ ਕਰ ਰਹੇ ਪੂਰੀ।
ਕਦੇ ਦੁਬਈ ਤੋਂ ਕਹਿ ਦਿੰਦਾ, ਕਦੇ ਸ਼ਾਰਜਾਹ ਤੋਂ। ਵੀ ਪੀ ਰਿਹਾ ਵੀਹ ਪਰਸੈਂਟ ਗੈਸ, ਨਿੰਬੂ ਪਾਣੀ, ਗੋਲੀ ਵਾਲਾ ਬੱਤਾ ਪੀਵਾਂਗੇ।
ਵਧੀਆ ਬਣੀ ਚੀਜ਼ ਯਾਰ।
ਵਧੀਆ ਬਣੀ।
ਹੂੰ
ਇਹ ਬਣਾਈ ਕਿੰਨੇ ਆ ਫਿਰ? ਭਾਜੀ ਨੇ ਬਣਾਈ ਆ।
ਵਨ ਐਂਡ ਓਨਲੀ।
ਭਾਜੀ ਐਟਮਾਂ, ਭਾਜੀ ਐਟਮਾਂ ਕਰਦਾ।
ਹੈਂ ਭਾਜੀ, ਕੰਮ ਇੱਥੇ ਆ ਖੋਲ ਦੋ, ਬੜਾ ਚੱਲੇਗਾ ਵੀਹ ਪਰਸੈਂਟ ਗੈਸ।
ਇਹਦੇ ਵਿੱਚ ਕੀ ਕੀ ਪਾਈ ਐਟਮ ਤੁਸੀਂ?
ਇਹ 'ਚ ਦਿਖਾਓ ਮੇਰਾ ਕਲੈਕਸ਼ਨ ਇਹਨਾਂ ਨੂੰ, ਪਰਫਿਊਮ
ਵਾਹ,
ਆ ਦੇਖੋ ਭਾਜੀ ਦੇ ਪਰਫਿਊਮ ਦੇਖੋ, ਵਾਓ,
ਓਰੀਜਨਲ
ਰੀਜਨਲ। ਇਹ ਕਿਹੜੇ ਆ ਆਪਣੇ?
Ferrari,
Ferrari
Secure Ferrari, red, black, black black ਜ਼ਿਆਦਾ ਭਾਜੀ।
Ferrari, Jaguar, black ਵਧੀਆ,
ਜੈਗੁਆਰ ਫੋਰਮੈਨ ਸਭ ਤੋਂ ਵਧੀਆ ਵਾ।
ਸਭ ਤੋਂ ਵਧੀਆ ਹੈ।
ਕਿਹੜਾ?
ਕਿੱਧਰ ਦੇ ਬ੍ਰਾਂਡ ਆ?
ਵਿਟੀ ਵਿਲਗੀ ਹੋਮ hold Beckham.
ਇਹ ਤਾਂ ਇਹ ਤਾਂ ਮੇਰਾ David Beckham, David Beckham.
Wow ਭਾਜੀ, ਇੰਨੇ ਲਾਉਂਦੇ ਹੋ ਤੁਸੀਂ ਸੈਂਟ ਰੋਜ਼ ਅਲੱਗ-ਅਲੱਗ?
ਹਾਂ, ਮੁੱਕ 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 ਗਏ, ਥੋੜਾ ਰਹਿ ਗਿਆ ਸਾਰਾ ਸੈਂਪਲ।
ਪੀਤਾ ਤੂੰ
ਲੋ ਜੀ, ਤੁਸੀਂ ਕਿਹੜਾ ਲਾਉਂਦੇ ਹੋ, ਕੋਬਰਾ ਜਾਂ ਫੋਗ?
ਹਾਂ, ਬਸ
ਡੈਨਮਾਰਕ ਕੋਬਰਾ।
ਕੋਬਰਾ।
ਕਹਿੰਦਾ ਫੋਰ you.
ਅੱਛਾ, ਉਹਨੇ
ਸਮੈਲ ਹੈ ਕਿ ਨਹੀਂ ਵਧੀਆ ਦੀ? ਉਹ ਤਾਂ ਮੁੱਕ ਗਿਆ।
ਇਹ ਜਿਹੜਾ ਭਾਜੀ ਪਰਫਿਊਮ ਦਿਖਾਉਣ ਡੇ ਨਾ, ਇਹਨਾਂ ਨੂੰ ਅੰਗਰੇਜ਼ ਨੇ ਗਿਫਟ ਕੀਤਾ ਸੀਗਾ ਤੇ ਉਹ ਉਹਨਾਂ ਤੋਂ ਬੜੇ ਖੁਸ਼ ਹੋਏ ਸੀਗੇ।
ਹਾਂ,
ਤੇ ਇਹ ਆਪਾਂ ਥੋੜ੍ਹਾ ਜਿਹਾ ਰਿਕਾਰਡਿੰਗ ਆਪਣੀ ਲੇਟ ਹੋ ਗਈ, ਤੇ ਜਿੱਦਾਂ ਕਿਤੇ ਭਾਈ ਨੂੰ ਮਿਲੇ ਹੋਣੇ ਕੋਈ ਮਤਲਬ ਆਪਣਾ ਮਾਲ ਦੇ ਵਿੱਚ, ਤੇ ਉੱਥੇ ਉਹਨਾਂ ਨੇ ਅੰਗਰੇਜ਼ ਨੇ ਗਿਫਟ ਦਿੱਤਾ, ਕਹਿੰਦੇ ਬਹੁਤ।
ਥੋੜਾ ਜਿਹਾ।
ਫਿਰ ਤਾਂ ਮਤਲਬ ਬਾਹਰ ਉੱਥੇ ਹੋਊਗਾ ਜਿਹੜੀ ਕੰਟਰੀ ਉਹ ਗਏ ਹੋਣੇ ਆ।
ਜਰਮਨ ਦਾ ਹੈ।
ਜਰਮਨ ਦਾ,
ਉਹ ਜਰਮਨ ਤੋਂ ਆਇਆ।
ਠੀਕ ਹੈ, ਜਰਮਨ ਦਾ ਜੀ। ਬੈਟੀ ਬਰਕਲੀ ਟੈਂਡਰ।
ਦੇਖੋ, ਬਹੁਤ ਆ ਜਾਂ ਜ਼ਿਆਦਾ।
ਅੱਜ ਅੱਜ ਮੈਂ।
ਜੋ ਕੁਛ ਹੈਗਾ ਇਹਨੇ ਸਾਰਾ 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 ਮਿਕਸ ਕਰ ਦੇਣਾ ਆਈ ਬਾਅਦ ਵਿੱਚ।
ਲਓ ਜੀ, ਮੁੰਡੇ ਕਰਨ ਡਿਆ ਕੁਕਿੰਗ ਤੇ ਸਮਾਨ ਹੁਣ ਹੋਣ ਡਿਆ ਤਿਆਰ। ਤੇ ਆਹ ਸਮਾਨ ਲਿਆਂਦਾ ਨਾਲ ਬੱਕਰਾ।
ਪਹਿਲਾਂ ਪਿਆਜ਼ ਨਹੀਂ ਨਹੀਂ ਨਹੀਂ, ਸਾਰਾ ਵਿੱਚ ਪਾ ਦੇਣਾ, ਹਰ ਚੀਜ਼ ਸਾਰੀ ਵਿੱਚ।
ਇਹ ਮੁੰਡੇ ਨੂੰ ਵਲੋਗਰ ਬਣਾ ਦੇਣਾ ਭਾਜੀ ਟੌਪ ਦਾ।
ਮੈंने ਵੀ ਕਹਿਣਾ ਅੱਜ ਮੈਂ ਜੋ ਕੁਛ ਵੀ ਹੈਗਾ ਸਿਰਫ ਰੱਬੀ ਕਰਕੇ ਆ।
ਹਾਂ, ਸਹੀ
ਇਹਨੇ ਆਪਣੀ ਅੱਖਾਂ ਖੋਲੀਆਂ।
ਇਹਨੇ ਮੇਰੀ ਅੱਖਾਂ ਖੋਲੀਆਂ।
ਗੱਲ। ਆਪ ਆਏ ਉਹਦੇ ਵਿਊ ਪੰਦਰਾਂ, ਪਰ ਮੇਰੇ ਮੇਰਾ ਦੋ ਤਿੰਨ ਹਜ਼ਾਰ ਹੋ ਗਿਆ। ਸਹੀ ਹੈ, ਸਹੀ ਹੈ। ਇੰਜੋਇਮੈਂਟ ਇੰਜੋਇਮੈਂਟ ਹੀ ਆ ਭਾਈ, ਹੋਰ ਕੀ ਆ। ਠੀਕ ਹੈ, ਇਹ ਤਾਂ ਕੁੱਕ ਦਾ ਨੰਬਰ ਇੱਕ ਆ ਬੰਦਾ ਇਹ।
ਭਾਜੀ ਕੁੱਕ ਨਹੀਂ, ਮੈਂ ਹੈਲਪ।
ਹਾਂ, ਚਲੋ ਸਹੀ ਆ, ਇੰਜੋਇਮੈਂਟ ਕਰਨਾ ਚਾਹੀਦਾ।
ਮੱਖਣ
ਪਾ ਦਿਓ। ਅੱਧਾ ਅੱਧਾ ਘੰਟਾ ਹੋ ਗਿਆ ਉਹਦਾ।
ਸਹੀ ਬਣਿਆ। ਉਹ
ਲਓ ਜੀ, ਅੱਜ ਇਹ ਕੋਈ
ਬਟ ਮਟਨ ਚਿਕਨ ਇਹ ਪਾਤਾ ਧਨੀਆ, ਮਟਨ ਚਿਕਨ ਤਿਆਰ ਆ।
ਇਹ
ਛੱਲੀ ਪਾ।
ਲੈ ਖੁਸ਼ ਹੈ ਹੁਣ?
ਬਹੁਤ ਘੈਂਟ ਆ, ਘੈਂਟ ਪੂਰਾ।
ਨਵੀਂ ਐਟਮ ਖਵਾਉਣੀ ਭਾਈ ਨੇ ਤੈਨੂੰ। ਲਾਲਾ ਮੈਨੂੰ ਤਾਂ ਮੇਰਾ ਦਿਲ ਕਰੀ ਜਾਂਦਾ ਮੈਂ ਚੱਲਾਂ ਇੱਥੋਂ।
ਸਾਨੂੰ ਮਿਲਿਆ ਕਿੱਥੇ ਇਹ ਮੁੰਡਾ?
ਹੂੰ, ਉਹ ਆਹੋ ਯਾਰ, ਤੂੰ ਨਾਲ ਹੀ ਆ ਗਿਆ।
ਫੁੱਟ ਪਾਸ ਤੇ
ਆ ਕੁੱਕ ਸਾਹਿਬ ਭਾਜੀ ਸਾਡੇ ਇੱਕ ਨਵੀਂ ਡਿਸ਼ ਖਵਾਉਣ ਲੱਗੇ ਆ। ਚਲੋ ਮੈਂ ਤਾਂ ਖਾਂਦਾ ਨਹੀਂ ਤੇ ਮੈਂ ਜ਼ਰੂਰ
ਅੱਜ ਖਿਲਾ
ਸਭ ਕੁਝ ਖਾਂਦਾ ਹੈ, ਸਭ
ਟੇਸਟ ਟੇਸਟ ਕਰਨਾ ਸੀਗਾ।
ਅੱਜ ਖਿਲਾ ਦੇਣਾ ਆਪਾਂ ਰੱਬੀ ਨੂੰ।
ਕੁਝ ਖਾਂਦਾ ਹੈ।
ਨਹੀਂ ਖਾਂਦਾ, ਝੂਠ ਨਹੀਂ ਬੋਲਣਾ, ਉਹ ਵੀ ਖਾਸ ਤੌਰ ਖਾਸ ਤੌਰ ਵਲੋਗ ਦੇ ਵਿੱਚ।
ਇਹ ਕੁੱਤਾ ਨਹੀਂ ਛੱਡਦਾ। ਇਹ ਤਾਂ ਫਿਰ ਬੱਕਰਾ ਖਾਂਦੇ ਆ, ਕੁੱਤਾ।
ਚਲੋ ਠੀਕ ਹੈ। ਇਹ ਹੁਣ ਭਾਜੀ ਵਿੱਚ ਇੱਦਾਂ ਰਹਿੰਦੇ ਨਹੀਂ ਆ ਕੋਰਨ।
ਹਾਂਜੀ, ਇੱਦਾਂ ਹੀ ਰਹਿੰਦੀ, ਆਪਾਂ ਇੱਦਾਂ ਖਾਣੀ ਹੈ ਛੱਲੀ। ਬੰਦੇ ਖਾ ਖਾ ਕੇ ਇੱਦਾਂ ਖਾਣੀ ਆਪਾਂ।
ਸਹੀ ਆ। ਨਹੀਂ, ਮੈਂ ਵੇਖ ਲਿਆ, ਇੱਥੇ ਵੇਖ ਲਈ ਆ। ਇੱਕ ਸਾਡੇ ਹੋਰ ਸ਼ੇਖ ਸਾਹਿਬ ਆ ਰਹੇ ਨੇ ਬਾਰਾਂ ਵਜੇ ਸਪੈਸ਼ਲ। ਚਲੋ ਵਧੀਆ, ਲਓ ਨਜ਼ਾਰੇ, ਆਨੰਦ ਲਓ। ਮੈਂ ਤੁਹਾਡਾ ਵੇਖੀ ਜਾਊਂਗਾ ਜਾਂ ਤੇ ਕਿੱਦਾਂ ਖਾਂਦੇ ਆ। ਠੀਕ ਹੈ,
ਠੀਕ ਹੈ, ਠੀਕ ਹੈ।
ਕਰਦਾ ਨਹੀਂ ਭੂਆ ਭੂਆ।
ਖਾਤੇ ਦੀ ਬੈਂਗ ਬੈਂਗ।
ਫੋਟੋ 'ਚ ਵੀਡੀਓ ਬਣਾਈ ਹੈ।
ਆਪਾਂ ਨਾ ਯੂਟਿਊਬਰ ਬਲੌਗਰ ਹੀ ਬਣ ਜਾਂਦੇ ਦੋਨੇ ਦੋਨੇ ਬੰਦੇ, ਇੱਕ ਤਾਂ ਚੱਲੂਗਾ ਹੀ। ਠੀਕ ਹੈ, ਜੇ ਤੂੰ ਚੱਲ ਗਿਆ ਮੇਰਾ ਖਿਆਲ ਰੱਖ ਲਈ, ਜੇ ਮੈਂ
ਚੱਲੂਗਾ, ਚੱਲੂਗਾ।
ਤੂੰ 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 ਬਲੌਗਰ ਬਣਨਾ, ਇਹਨੇ ਫਨੀ ਬਲੌਗਰ ਬਣਨਾ,
ਚੱਲ ਗਿਆ।
ਫਨੀ ਵਲੌਗਰ ਸਹੀ ਹੈ,
ਹੈ।
ਇਹਨੇ ਫਨੀ ਬਲੌਗਰ ਬਣਨਾ, ਕਾਮੇਡੀ।
ਅੱਛਾ,
ਕਾਮੇਡੀ ਕਰਿਆ ਕਰਨੀ।
ਇੱਕ ਬੰਦਾ ਜਦ ਸੀਰੀਅਸ ਮੁੱਦੇ ਨਾ, ਜਿੱਦਾਂ ਕਿ ਨੇਚਰ ਦਿਖਾਤਾ, ਮਾਰਕੀਟ
ਇਹ ਇਹ ਕੌਣ? ਹੂੰ
ਜਿੱਦਾਂ ਜਿੱਦਣ ਮੈਂ ਕਰਨ ਲੱਗਿਆ, ਮੈਂ ਪੂਰਾ ਪੀਸ ਖੋਲ ਕੇ ਇਹਦੀ ਲੈਗ ਹੈ, ਇਹਦੀ ਕੂਹਣੀ ਹੈ,
ਦਿਖਾਤੀਆਂ, ਇੱਕ ਬੰਦਾ
ਹਾਂ
ਇਹਦਾ ਵਿੱਚ ਸਾਰਾ ਕੁਝ ਕੱਲਾ ਕੱਲਾ ਦੱਸਿਆ ਕਰਨਾ ਫਿਰ ਮੈਂ। ਹਜੇ ਮੇਰੀ ਦਾੜੀ ਨਹੀਂ ਆਈ, ਮੈਂ ਤਾਂ ਨਹੀਂ ਬਣਾ ਰਿਹਾ ਮੂੰਹ ਇੱਧਰ ਕਰ ਰਿਹਾ।
ਹਾਂ ਚਲ।
ਇਹਦਾ ਭੈਣ ਜੋ ਉਹੀ ਯਾਰੇ ਦੇ ਨਾ ਤੇਲੀ ਨਾਚੀ ਦੇ, ਉਹ ਵਾਲਾ ਕੰਮ ਹੋਇਆ ਪਿਆ।
ਤੇ ਦਾੜੀ ਤੇਰਾ ਕਿਹੜਾ ਤੇਰਾ ਕਿਹੜਾ ਵੇਖੀ ਗਏ ਨੇ?
ਨਾ।
ਉਹਦਾ ਘਰ ਦੇ ਵੇਖੀ ਦੋ ਤਿੰਨ ਬੰਦੇ ਨੇ ਉੱਥੇ, ਕਿਹੜੀ ਗੱਲ ਆ।
ਨਹੀਂ ਯਾਰ, ਮੈਨੂੰ ਬੜਾ ਅਫਸੋਸ ਆ, ਉਧਰ ਮੈਂ ਕੱਟਣ ਤਾਂ ਲੱਗ ਗਿਆ, ਕੰਘਾ ਜਿਹਾ ਪਾਇਆ ਜੀ, ਮੈਂ ਚੱਲ ਦੇਖਦੇ ਆ, ਉਹ ਭੈਣ ਚੋ ਇੱਥੇ ਸਾਲਾ ਜ਼ਿਆਦਾ ਹੀ ਚੱਕੀ ਗਈ।
ਹੂੰ ਹੂੰ
ਮੈਂ ਚੱਲ ਸਾਡੇ ਇਹ ਗਈ ਵੀ ਹੈ, ਇੰਨੀ ਕੁ ਰੱਖ ਲੈਂਦੇ ਆ।
ਠੀਕ ਹੈ।
ਇੰਨੀ ਕੁ ਰੱਖੀ, ਉਹ ਸਾਲੀ ਬੜੀ ਭੈੜੀ ਲੱਗੀ, ਮੈਂ ਇੱਧਰੋਂ ਵੀ ਚੱਕਤੀ।
ਮਟਨ ਮਟਨ ਹੋ ਗਿਆ ਤਿਆਰ ਤੇ
ਹਾਂ, ਰੱਬੀ ਆਊਗਾ।
ਇੱਕ ਸਾਡੇ ਆ ਰਹੇ ਨੇ ਸਾਡੇ ਸ਼ੇਖ ਸਾਹਿਬ, ਉਹਨਾਂ ਦੀ ਬਾਰਾਂ ਗਿਆਰਾਂ ਵਜੇ ਡਿਊਟੀ ਖਤਮ ਹੋ ਜਾਣੀ ਤੇ ਬਾਰਾਂ ਸਾਢੇ ਬਾਰਾਂ ਉਹਨਾਂ ਪਹੁੰਚਣਾ ਤੇ ਫੇਰ ਹੀ ਮਤਲਬ ਆਪਾਂ ਟੇਸਟ ਕਰਾਂਗੇ।
ਇਹ ਬਣਾ ਦੀ ਮੌਤ,
ਠੀਕ ਹੈ।
ਆ ਲੈ, ਇਹ ਰੱਬੀ ਲਈ ਤਿਆਰ ਕਰੀ ਹੈ।
ਇਹ ਮੌਤ।
ਇਹਦੀ ਹੁਣ ਡੈਥ ਹੋ ਲੱਗੀ, ਇਹਦੀ ਹੁਣ ਡੈਥ ਹੋ ਲੱਗੀ।
ਅੱਛਾ, ਤੇ ਟਾਈਮ ਸਾਢੇ ਬਾਰਾਂ ਵਜ ਚੱਲੇ ਆ ਦੁਬਈ ਦੇ ਵਿੱਚ, ਤੇ ਇੰਡੀਆ ਦਾ ਢਾਈ
ਚੜੀ ਚੜ ਗਈ ਨਾ, ਇਹ ਉਹ ਪਾ ਦੂਗੀ ਭੈਣ ਕੀੜੇ।
ਸਪਾਈਡਰਮੈਨ
ਬਾਰਾਂ ਢਾਈ ਵਜ ਚੱਲੇ ਆ।
ਇਹ ਤੋਂ
ਯੂ ਐਸ ਬੈਠੇ ਵਾ
ਇਹ ਜਿਹੜੇ ਸਾਡੇ ਭਾਜੀ ਦੁਬਈ ਵਾਲੇ, ਇਹ ਨਾ ਟਿਕਟੋਕ ਦੇ ਬਹੁਤ ਮਸ਼ਹੂਰ ਨੇ।
ਸੀਗਾ।
ਹੁਣ ਨਹੀਂ,
ਉਹ ਮੈਂ ਜਾਂਦਾ ਹੀ ਨਹੀਂ, ਲਾਈਵ ਹੁੰਦਾ ਹੀ ਨਹੀਂ।
ਹੁਣ ਥੋੜ੍ਹਾ ਬੰਦ ਕਰਤਾ ਵਾ, ਲੇਕਿਨ ਬਹੁਤ ਫੇਮਸ ਸੀਗੇ ਟਿਕਟੋਕ ਦੇ, ਕਿਉਂਕਿ ਹੁਣ ਆਪਣੇ
ਥੋੜਾ ਜਿਹਾ ਗੰਦ ਪੈਣ ਲੱਗ ਗਿਆ,
ਥੋੜਾ ਜਿਹਾ ਹੁਣ ਤਾਂ ਬਹੁਤ ਗੰਦਾ ਹੈ।
ਇੰਡੀਆ ਟਿਕਟੋਕ ਦਾ ਬੈਨ ਹੀ ਆ।
ਬਹੁਤ ਗੰਦ ਪੈਣ ਲੱਗ ਗਿਆ, ਇਸ ਕਰਕੇ ਕਾਟਾ ਮਾਰਦਾ
ਤੇ ਆ ਬੰਟੀ ਵੀ ਕਹਿੰਦਾ ਮੈਂ ਟਿਕਟੋਕ ਟਿਕਟੋਕ ਡਾਊਨਲੋਡ ਕਰਨ ਲੱਗਾ। ਕੀਤਾ ਹੋਇਆ ਡਾਊਨਲੋਡ ਕਿ ਨਹੀਂ?
ਵਾਹ। ਮੈਂ ਤਾਂ ਜਿੰਮ ਦਾ ਸ਼ੌਕੀਨ ਆ।
ਉਹ ਭੈਣ ਜਿਮ ਛੱਡ ਤੂੰ, ਟਿਕਟੋਕ ਤੇਰਾ ਹੋਇਆ ਡਾਊਨਲੋਡ ਕਿ ਨਹੀਂ, ਇਹ ਦੱਸ ਮੈਨੂੰ।
ਸਿਮ ਲੈਣੀ ਪੈਣੀ ਆ ਸਿਮ।
ਕਿਉਂ ਉਦਾਂ ਨਹੀਂ ਹੋਊਗਾ ਡਾਊਨਲੋਡ?
ਐਦਾਂ ਨਾ ਆਂਦਾ ਬਾਈ।
ਏਦਾਂ ਕਿੱਦਾਂ ਨਹੀਂ ਹੋਊਗਾ? ਠੀਕ ਹੈ। ਇਹ ਮੁੰਡੇ ਦੇ ਦੇਖੋ
ਪੀਸ ਖਾਣ ਵਾਲੇ ਆ।
ਤੁਹਾਡੀ ਹੱਲੇ ਹੱਲੇ
ਇਹ ਤਿੰਨ ਸਾਲ ਪਹਿਲਾਂ ਦੀ ਜਿੰਮ ਲੱਗੀ ਆ, ਹੁਣ ਨਹੀਂ ਲਾਈ, ਤਿੰਨ ਸਾਲ ਹੋ ਗਏ।
ਹੱਲੇ ਨੇ ਮਟਨ ਖਾਦਾ ਨਹੀਂ ਤੇ ਇਸ ਦਾ ਹਾਲ ਹੈ।
ਇੱਥੇ ਮੈਂ ਸ਼ੇਰ ਬਣਾਉਣਾ ਜਦ ਮੈਂ ਲੱਗ ਗਿਆ।
ਆਨੰਦ ਲੈਣ ਆਏ ਆ ਭਾਈ।
ਚੁੱਕੇ ਨਹੀਂ ਉਹ ਜਾਂਦੇ ਮੈਂ ਕਿਹਾ, ਜੋ ਨਜ਼ਰਾਂ ਤੋਂ ਗਿਰਦੇ ਆ।
ਠੀਕ ਹੈ। ਓ ਹੋ ਹੋ, ਵਾਹ। ਅੱਗੇ ਵੀ ਅੱਗੇ ਬੋਲ।
ਓਏ ਹੋਏ ਹਾਏ ਹਾਏ, ਓਏ ਹੋਏ ਹਾਏ ਹਾਏ, ਬੱਤੋ ਬੱਤੀ ਬੱਤੋ ਬੱਤੀ ਬੱਤੋ ਬੱਤੀ ਬੱਤੋ ਬੱਤੀ। ਆ ਭਾਜੀ ਨੇ, ਆ ਭਾਜੀ ਆ ਰਹੇ ਜਿਨ੍ਹਾਂ ਨੇ ਗਾਣਾ ਲਿਖਿਆ ਬੱਤੋ ਬੱਤੀ, ਓਏ ਹੋਏ ਆਏ ਹਾਏ, ਆ ਰਹੇ ਆ ਭਾਜੀ ਬੱਤੋ ਬੱਤੀ ਵਾਲੇ।
ਆ ਇੱਕ ਗਾਣਾ ਤੇ ਜਾ ਬੰਟੀ ਦੇ ਇਹ ਜਲਦੀ ਆਈ ਬੱਤੋ ਬੱਤੀ। ਇਹ ਮੁੰਡਾ, ਇਹ ਬੰਟੀ, ਉਹ ਬਹੁਤ ਫੈਨ ਆ ਜਿਹੜਾ ਜਿਹਦਾ ਗਾਣਾ ਨਹੀਂ ਆ ਬੱਤੋ ਬੱਤੀ, ਇਹ ਉਹ ਉਹਨਾਂ ਦਾ ਬਹੁਤ ਫੈਨ ਆ। ਤੇ ਉਹਦਾ ਜਿਹੜਾ ਸੁਣਾ ਦੂਜਾ ਗਾਣਾ ਜਿਹੜਾ ਬੱਤੋ ਬੱਤੀ ਵਾਲਾ।
ਮੇਰਾ ਕਿਹੜਾ ਗਾਣਾ ਲਿਖਿਆ ਆਪਾਂ ਬੱਤੋ ਬੱਤੀ, ਓਏ ਹੋਏ ਆਏ ਹਾਏ, ਬੱਤੋ ਬੱਤੀ ਬੱਤੋ ਬੱਤੀ। ਹੁਣ ਦੂਜਾ ਗਾਣਾ ਇਹ ਭਾਜੀ ਨੇ ਰਿਕਾਰਡ ਕਰਨਾ ਵਾ A B C D F G H।
ਹਾਂ,
ਓਏ ਹੋਏ,
ਇੱਕ ਉਹ ਇੱਕ ਉਹਦਾ ਉਹ ਵੀ ਆਏ, ਛੋਟਾ ਵੀ ਪਾਵੇ ਵੱਡਾ ਵੀ ਪਾਵੇ।
ਛੋਟਾ ਵੀ ਪਾਵੇ ਵੱਡਾ ਵੀ ਪਾਵੇ।
ਸਾਰਾ ਕੀ ਸਮਝ ਨਹੀਂ ਲੱਗਦੀ ਕੀ ਗਾਣੇ ਭਾਈ, ਕਮਾਲ ਹੈ ਯਾਰ।
ਪਾਕਿਸਤਾਨੀ ਬਈ ਚੱਲਦਾ Song, ਪਾਕਿਸਤਾਨੀ ਹੈ।
ਉਹ ਪਾਕਿਸਤਾਨੀ ਹੈ? ਠੀਕ ਹੈ, ਕਮਾਲ ਹੈ ਯਾਰ। ਇਹ ਸੋਸ਼ਲ ਮੀਡੀਆ ਹੈ ਇਦਾਂ, ਜੇ ਜਿਹੜਾ ਹਿੱਟ ਹੋਣਾ ਤੈਨੂੰ ਕਰ ਹੀ ਦੇਣਾ। ਉਹ ਲੋਕੀ ਪੰਪ ਹੀ ਐਂ ਚਾੜ ਦਿੰਦੇ ਆ ਤੇ ਬੰਦਾ ਇੱਕ ਉਹ ਆਪਣਾ ਸਾਡਾ ਨਾਂ ਨਹੀਂ ਲੈਣਾ ਵਿੱਚ।
ਹੂੰ
ਕਰ ਰਹੇ ਆ ਇੰਜੋਏ ਤੇ ਬੈਠੇ ਹੋਏ ਆ ਦੁਬਈ ਦੇ ਵਿੱਚ, ਤੇ ਹੁਣ ਸਵੇਰੇ ਆਪਾਂ ਜਾਣਾ ਅਬੂ ਧਾਬੀ। ਠੀਕ ਹੈ, ਇਹ ਗੱਲ ਆਪਾਂ YouTube 'ਚ ਪਤਾ ਨਹੀਂ ਕਿੰਨੇ ਵਾਰੀ ਕਹਿ ਚੁੱਕੇ ਆ, ਹਾਲੇ ਗਏ ਨਹੀਂ ਆਪਾਂ। ਇਹ ਆਪਾਂ ਨੂੰ ਤਿੰਨ ਦਿਨ ਹੋ ਗਏ ਲਗਾਤਾਰ ਕਹਿਣ ਦੇ ਆ ਵੀ ਜਾਣਾ ਜਾਣਾ ਜਾਣਾ।
ਜਿੱਦਣ ਬਣ ਗਿਆ ਜਿਹੜਾ ਸਹੀ ਲੱਗਿਆ ਉਹੀ ਪਾ ਦਾਂਗੇ।
ਪੱਚੀ ਹਜ਼ਾਰ ਫੋਲੋਵਰ ਅੱਜ ਤੋਂ ਇੱਕ ਸਾਲ ਬਾਅਦ, ਪਹਿਲਾਂ ਦੱਸ ਤੁਹਾਨੂੰ। ਇਹ ਭਾਜੀ ਕਰਨ ਲੱਗੇ ਆਪਣਾ ਚੈਨਲ ਸਬਸਕ੍ਰਾਈਬ, ਚੱਕੋ। ਔਨ the spot channel ਹੁੰਦੇ ਆ, ਔਨ the spot ਚੱਕੋ।
ਬੈਲ ਆਈਕਨ ਵੀ ਕਰਨਾ।
ਹਾਂ, ਕਰ ਦਿਓ, ਆਲ ਕਰ ਦਿਓ। ਓਕੇ, ਆ ਖੋਲੋ ਵੀਡੀਓ।
ਆਏ ਹਾਏ ਬੱਤੋ ਬੱਤੀ।
ਚੱਕ, ਹਾਲੇ ਇੱਕੋ ਵੀਡੀਓ ਪਾਈ ਆਪਾਂ। ਪੰਜ ਵਜੇ ਉੱਠਣਾ ਵਾ।
ਹੂੰ।
ਹਾਂ, ਹਾਲ ਦੇਣਾ ਪੰਜ ਵਜੇ, ਪੰਜ ਵਜੇ ਬਾਬੇ ਉੱਠਣਾ ਸਵੇਰੇ ਅਸੀਂ। ਪੰਜ ਵਜੇ ਸਾਡੀ ਬੱਸ ਲੈਣੀ ਤੂੰ ਪੰਜ ਅਬੂ ਧਾਬੀ ਦੀ।